ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ Govinda ਦੀ ਪਤਨੀ ਨੇ ਤਲਾਕ ਦੀ ਅਰਜ਼ੀ ਦਿੱਤੀ ਹੈ। Sunita ਨੇ ਮੁੰਬਈ ਕੋਰਟ ਦੇ ਵਿੱਚ ਤਲਾਕ ਦੀ ਅਰਜ਼ੀ ਦਿੱਤੀ। Govinda ਤੇ ਗੰਭੀਰ ਤੇ ਤਸ਼ੱਦਦ ਕਰਨ ਦੇ ਇਲਜ਼ਾਮ ਲਗਾਏ ਜਾਂਦੇ ਨੇ। ਉਸਨੇ ਕਿਹਾ ਕਿ ਹੋਰਨਾਂ ਮਹਿਲਾਵਾਂ ਦੇ ਨਾਲ ਵੀ Govinda ਦੇ ਸੰਬੰਧ ਨੇ, ਜਿਸ ਤੋਂ ਬਾਅਦ ਤਲਾਕ ਦੀ ਅਰਜ਼ੀ ਹੈ ਜਿਹੜੀ ਕਿ ਪਾਈ ਗਈ ਹੈ। ਵਿਆਹ ਦੇ ਅਠੱਤੀ ਸਾਲ ਬਾਅਦ Govinda Sunita ਦਾ ਤਲਾਕ ਹੋਣ ਦੀ ਖਬਰ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਫੈਲ ਰਹੀ ਹੈ, ਪਰ ਇਸ ਖਬਰ ਦੀ ਪੂਰੀ ਸੱਚਾਈ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਤਲਾਕ ਦੀਆਂ ਖਬਰਾਂ ਨੂੰ Govinda ਦੇ ਵਕੀਲ ਨੇ ਖਾਰਿਜ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਕੋਈ ਕੇਸ ਨਹੀਂ ਹੈ, ਸਭ ਠੀਕ ਹੋ ਰਿਹਾ ਹੈ, ਲੋਕ ਪੁਰਾਣੀਆਂ ਗੱਲਾਂ ਨੂੰ ਫੈਲਾ ਰਹੇ ਨੇ। Govinda ਦੇ ਵਕੀਲ ਨੇ ਐਕਟਰ ਅਤੇ Sunita Ahuja ਦੇ ਨਾਲ ਜੁੜੀ ਤਲਾਕ ਦੀ ਖਬਰਾਂ ਨੂੰ ਖਾਰਿਜ ਕੀਤਾ ਹੈ। ਇੱਕ ਖਾਸ ਚੈਨਲ ਦੇ ਨਾਲ ਗੱਲਬਾਤ ਦੌਰਾਨ Govinda ਦੇ ਵਕੀਲ ਲਲਿਤ ਬਿੰਦਰਾ ਨੇ ਸਾਫ਼ ਕਿਹਾ ਕਿ ਕੋਈ ਕੇਸ ਨਹੀਂ ਹੈ, ਸਭ ਕੁਝ ਸੁਲਝ ਰਿਹਾ ਹੈ। ਇਹ ਸਭ ਲੋਕ ਪੁਰਾਣੀ ਚੀਜ਼ਾਂ ਨੂੰ ਚੁੱਕ ਕੇ ਸੋਸ਼ਲ ਮੀਡੀਆ ਤੇ ਪਾ ਰਹੇ ਨੇ ਅਤੇ ਇਸ ਨੂੰ ਵਾਇਰਲ ਕੀਤਾ ਜਾ ਰਿਹਾ ਹੈ। ਸੂਤਰਾਂ ਨੇ ਇਹ ਵੀ ਕਿਹਾ ਕਿ ਹੁਣ ਗਣੇਸ਼ ਚਤੁਰਥੀ ਆਉਣ ਵਾਲੀ ਹੈ, ਉਸ ਵਕਤ ਤੁਹਾਨੂੰ ਸਾਡਾ ਸਾਥ ਦੇਣਾ ਚਾਹੀਦਾ ਹੈ ਤੇ ਤੁਸੀਂ ਇਸ ਫੈਮਿਲੀ ਨੂੰ ਇਕੱਠੇ ਵੀ ਦੇਖੋਗੇ, ਤੁਸੀਂ ਘਰ ਆਓ, ਤੁਹਾਡਾ welcome ਹੈ। ਦੱਸ ਦਈਏ ਕਿ Govinda ਤੇ Sunita Ahuja ਦੇ ਤਲਾਕ ਤੇ ਅਫਵਾਹਾਂ ਕੱਲ ਤੋਂ ਚਰਚਾ ਦੇ ਵਿੱਚ ਨੇ। ਇਹ ਉਦੋਂ ਸ਼ੁਰੂ ਹੋਇਆ ਜਦ how to reply ਨੇ ਆਪਣੀ ਇੱਕ ਰਿਪੋਰਟ 'ਚ ਦਾਅਵਾ ਕੀਤਾ ਕਿ Sunita Ahuja ਨੇ ਪੰਜ ਦਸੰਬਰ ਦੋ ਹਜ਼ਾਰ ਚੌਵੀ ਨੂੰ ਬਾਂਦਰਾ ਫੈਮਿਲੀ ਕੋਰਟ ਵਿੱਚ ਤਲਾਕ ਦਾ ਕੇਸ ਦਾਇਰ ਕੀਤਾ। ਰਿਪੋਰਟ ਦੇ ਅਨੁਸਾਰ Sunita ਨੇ ਹਿੰਦੂ ਮੈਰਿਜ ਐਕਟ ਦੀਆਂ ਵੱਖ-ਵੱਖ ਧਾਰਾਵਾਂ ਤਹਿਤ ਤਲਾਕ ਦੇ ਲਈ ਅਰਜ਼ੀ ਦਿੱਤੀ ਹੈ। ਇਸ ਦਾ ਮਤਲਬ ਹੈ ਤਲਾਕ ਦੇ ਆਧਾਰ ਤੇ ਅਡਲਟਰੀ, ਦੂਸਰੀਆਂ ਮਹਿਲਾਵਾਂ ਦੇ ਨਾਲ ਸਰੀਰਕ ਸੰਬੰਧ, ਕਰੂਅਲਟੀ ਅਤੇ ਡਿਜ਼ਰਸ਼ਨ, ਬਿਨਾਂ ਕਾਰਨ ਪਾਰਟਨਰ ਨੂੰ ਛੱਡਣਾ ਦੱਸੇ ਗਏ ਨੇ। ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਕੋਰਟ ਨੇ Govinda ਨੂੰ ਪੇਸ਼ ਹੋਣ ਦਾ ਨੋਟਿਸ ਭੇਜਿਆ ਸੀ, ਪਰ ਉਹ ਵਿਅਕਤੀਗਤ ਰੂਪ ਦੇ ਨਾਲ ਉਦੋਂ ਕੋਰਟ ਦੇ ਵਿੱਚ ਪੇਸ਼ ਨਹੀਂ ਹੋਏ। ਦੱਸ ਦਈਏ ਕਿ ਇਹ ਖਬਰਾਂ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਫੈਲ ਗਿਆ, ਪਰ ਹੁਣ ਇਹਨਾਂ ਖਬਰਾਂ ਦੀ ਪੂਰੀ ਸੱਚਾਈ ਸਾਹਮਣੇ ਆਈ ਹੈ। ਦੱਸਦੇ ਕਿ Govinda ਦੇ ਵਕੀਲ ਦੇ ਵੱਲੋਂ ਇਹਨਾਂ ਖਬਰਾਂ ਨੂੰ ਬੇਬੁਨਿਆਦ ਤੇ ਝੂਠਾ ਕਰਾਰ ਦਿੰਦੇ ਹੋਏ ਸਾਫ਼ ਤੌਰ ਤੇ ਖਾਰਜ ਕਰ ਦਿੱਤਾ ਗਿਆ।